ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਸ਼੍ਰੀ mukatsarsahib bathinda ਰੋਡ ਤੇ ਜਿਹੜਾ ਕਿ ਇੱਕ ਸੜਕੀ ਹਾਦਸਾ ਵਾਪਰਿਆ ਤੇ ਇਹ ਸੜਕੀ ਹਾਦਸਾ ਇੰਨਾ ਕੁ ਭਿਆਨਕ ਸੀ ਕਿ ਇੱਕ ਔਰਤ ਦੇ ਇਸ ਦੇ ਵਿੱਚ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤਾਂ ਸ਼੍ਰੀ mukatsarsahib bathinda ਮਾਰਗ ਤੇ ਪਿੰਡ ਦੋਦਾ ਕੋਲ ਸੜਕ ਹਾਦਸਾ ਜਿਹੜਾ ਕਿ ਸੜਕੀ ਹਾਦਸਾ ਵਾਪਰਦਾ ਹੈ। ਟਰੱਕ ਦੇ ਵਿੱਚ ਇੱਕ ਵਰਨਾ ਕਾਰ ਜਾ ਵੱਜਦੀ ਹੈ ਤੇ ਇੱਕ ਔਰਤ ਦੀ ਮ, ਜਿਹੜੀ ਕਿ ਮੌਤ ਹੋ ਜਾਂਦੀ ਹੈ ਤੇ ਮ੍ਰਿਤਕ ਦੀ ਪਛਾਣ ਮਮਤਾ ਰਾਣੀ ਵਜੋਂ ਕੀਤੀ ਗਈ ਹੈ। ਮਮਤਾ ਰਾਣੀ ਜਿਹੜੀ ਕਿ ਇੱਕ ਵਿਧਾਇਕ ਜਗਦੀਪ ਸਿੰਘ ਗੋਲਡੀ ਕੰਬੋਜ ਦੀ ਰਿਸ਼ਤੇਦਾਰ ਜਿਹੜੀ ਕਿ ਦੱਸੀ ਜਾ ਰਹੀ ਹੈ। ਸੜਕ ਦੀ ਸਾਈਡ ਤੇ ਖੜੇ ਟਰੱਕ ਦੇ ਵਿੱਚ ਇਹ ਕਾਰ ਜਾ ਵੱਜਦੀ ਹੈ ਤੇ ਤਿੰਨ ਜਿਹੜੀ ਕਿ ਤਿੰਨ ਜਣਿਆਂ ਦੀ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਇਸ ਮਾਮਲੇ ਤੇ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸ਼੍ਰੀ mukatsarsahib bathinda ਰੋਡ ਤੇ ਜਿਹੜਾ ਕਿ ਇੱਕ ਸੜਕੀ ਹਾਦਸਾ ਵਾਪਰਿਆ ਤੇ ਇਹ ਸੜਕੀ ਹਾਦਸਾ ਇੰਨਾ ਕੁ ਭਿਆਨਕ ਸੀ ਕਿ ਇੱਕ ਔਰਤ ਦੇ ਇਸ ਦੇ ਵਿੱਚ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤਾਂ ਸ਼੍ਰੀ mukatsarsahib bathinda ਮਾਰਗ ਤੇ ਪਿੰਡ ਦੋਦਾ ਕੋਲ ਸੜਕ ਹਾਦਸਾ ਜਿਹੜਾ ਕਿ ਸੜਕੀ ਹਾਦਸਾ ਵਾਪਰਦਾ ਹੈ। ਟਰੱਕ ਦੇ ਵਿੱਚ ਇੱਕ ਵਰਨਾ ਕਾਰ ਜਾ ਵੱਜਦੀ ਹੈ ਤੇ ਇੱਕ ਔਰਤ ਦੀ ਮ, ਜਿਹੜੀ ਕਿ ਮੌਤ ਹੋ ਜਾਂਦੀ ਹੈ ਤੇ ਮ੍ਰਿਤਕ ਦੀ ਪਛਾਣ ਮਮਤਾ ਰਾਣੀ ਵਜੋਂ ਕੀਤੀ ਗਈ ਹੈ। ਮਮਤਾ ਰਾਣੀ ਜਿਹੜੀ ਕਿ ਇੱਕ ਵਿਧਾਇਕ ਜਗਦੀਪ ਸਿੰਘ ਗੋਲਡੀ ਕੰਬੋਜ ਦੀ ਰਿਸ਼ਤੇਦਾਰ ਜਿਹੜੀ ਕਿ ਦੱਸੀ ਜਾ ਰਹੀ ਹੈ। ਸੜਕ ਦੀ ਸਾਈਡ ਤੇ ਖੜੇ ਟਰੱਕ ਦੇ ਵਿੱਚ ਇਹ ਕਾਰ ਜਾ ਵੱਜਦੀ ਹੈ ਤੇ ਤਿੰਨ ਜਿਹੜੀ ਕਿ ਤਿੰਨ ਜਣਿਆਂ ਦੀ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਇਸ ਮਾਮਲੇ ਤੇ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸ਼੍ਰੀ mukatsarsahib bathinda ਰੋਡ ਤੇ ਜਿਹੜਾ ਕਿ ਇੱਕ ਸੜਕੀ ਹਾਦਸਾ ਵਾਪਰਿਆ ਤੇ ਇਹ ਸੜਕੀ ਹਾਦਸਾ ਇੰਨਾ ਕੁ ਭਿਆਨਕ ਸੀ ਕਿ ਇੱਕ ਔਰਤ ਦੇ ਇਸ ਦੇ ਵਿੱਚ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤਾਂ ਸ਼੍ਰੀ mukatsarsahib bathinda ਮਾਰਗ ਤੇ ਪਿੰਡ ਦੋਦਾ ਕੋਲ ਸੜਕ ਹਾਦਸਾ ਜਿਹੜਾ ਕਿ ਸੜਕੀ ਹਾਦਸਾ ਵਾਪਰਦਾ ਹੈ। ਟਰੱਕ ਦੇ ਵਿੱਚ ਇੱਕ ਵਰਨਾ ਕਾਰ ਜਾ ਵੱਜਦੀ ਹੈ ਤੇ ਇੱਕ ਔਰਤ ਦੀ ਮ, ਜਿਹੜੀ ਕਿ ਮੌਤ ਹੋ ਜਾਂਦੀ ਹੈ ਤੇ ਮ੍ਰਿਤਕ ਦੀ ਪਛਾਣ ਮਮਤਾ ਰਾਣੀ ਵਜੋਂ ਕੀਤੀ ਗਈ ਹੈ। ਮਮਤਾ ਰਾਣੀ ਜਿਹੜੀ ਕਿ ਇੱਕ ਵਿਧਾਇਕ ਜਗਦੀਪ ਸਿੰਘ ਗੋਲਡੀ ਕੰਬੋਜ ਦੀ ਰਿਸ਼ਤੇਦਾਰ ਜਿਹੜੀ ਕਿ ਦੱਸੀ ਜਾ ਰਹੀ ਹੈ। ਸੜਕ ਦੀ ਸਾਈਡ ਤੇ ਖੜੇ ਟਰੱਕ ਦੇ ਵਿੱਚ ਇਹ ਕਾਰ ਜਾ ਵੱਜਦੀ ਹੈ ਤੇ ਤਿੰਨ ਜਿਹੜੀ ਕਿ ਤਿੰਨ ਜਣਿਆਂ ਦੀ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਇਸ ਮਾਮਲੇ ਤੇ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।